ਦਲਜੀਤ ਸਿੰਘ ਜੀ, ਤੁਸੀਂ ਕੈਨੇਡਾ ਦੀ ਪੋਲਿਟਿਕਸ ਤੇ ਯੂਕੇ ਬੈਠੇ ਪੂਰੀ ਬਾਜ਼ ਅੱਖ ਰੱਖਦੇ ਹੋ। ਹਰ ਛੋਟੀ ਵੱਡੀ ਹਲਚਲ ਜੋ ਯੂਕੇ ਵਿੱਚ ਹੁੰਦੀ ਹੈ, ਉੱਥੇ ਤੁਹਾਡੀ ਪੂਰੀ ਨਜ਼ਰ ਹੁੰਦੀ ਹੈ, ਤੁਹਾਡੇ ਕੋਲ ਪੂਰੀ ਜਾਣਕਾਰੀਆਂ ਹੁੰਦੀਆਂ ਨੇ। ਇਸ ਦੇ ਨਾਲ ਹੀ ਜਿੱਦਾਂ ਹੀ ਕਈ ਅਜਿਹੇ ਡਿਪਲੋਮੈਟਿਕਸ ਜੋ ਰਿਲੇਸ਼ਨ ਭਾਰਤ ਅਤੇ ਕੈਨੇਡਾ ਦੇ ਬਣੇ ਸੀਗੇ, ਤੁਸੀਂ ਪਹਿਲਾਂ ਹੀ ਉਹਨਾਂ ਸਾਰੀ ਚੀਜ਼ਾਂ ਬਾਰੇ ਕਲੀਅਰ ਕਰ ਦਿੱਤਾ ਸੀਗਾ ਕਿ ਇਹਨਾਂ ਦੇ ਕੀ ਹੱਲ ਨਿਕਲਣਗੇ, ਕਿਵੇਂ ਨਿਕਲਣਗੇ। ਹੁਣ ਤੁਹਾਨੂੰ ਜਾਣਨਾ ਚਾਹਾਂਗੇ ਕਿ ਕੈਨੇਡਾ ਵਿੱਚ ਇਸ ਵਕਤ ਲਿਬਰਲ ਪਾਰਟੀ ਆਪਣੀ ਸਰਕਾਰ ਬਣਾ ਲੇਗੀ। ਇਸ ਨਾਲ ਤੁਹਾਨੂੰ ਜਾਣਨਾ ਚਾਹਾਂਗੇ ਕਿ 22 ਪੰਜਾਬੀ MP ਬਣੇ ਨੇ, ਜਿੱਤੇ ਨੇ 22 ਪੰਜਾਬੀ। ਕਿਵੇਂ ਦੇਖਦੇ ਹੋ ਜੋ ਪੰਜਾਬੀ ਨੇ ਜੋ ਇਸ ਵਕਤ ਕੀ ਰੋਲ ਅਦਾ ਕਰਨਗੇ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ? ਇਸ ਦੇ ਨਾਲ ਹੀ ਗੱਲਬਾਤ ਆਪਾਂ ਇਹ ਵੀ ਕਰਾਂਗੇ ਕਿ ਜਗਮੀਤ ਸਿੰਘ ਜੀ ਉਹ ਹਾਰ ਚੁੱਕੇ ਨੇ ਆਪਣੀ ਸੀਟ, ਆਪਣੀ ਜੋ ਪਾਰਟੀ ਸੀ ਐਨਡੀਪੀ ਉਸ ਤੋਂ ਵੀ ਉਹ ਅਸਤੀਫਾ ਦੇ ਚੁੱਕੇ ਨੇ। ਉਹਨਾਂ ਦੇ ਭਵਿੱਖ ਬਾਰੇ ਤੁਸੀਂ ਕੀ ਕਹੋਗੇ, ਉਹਨਾਂ ਦੇ ਹਾਰ ਦਾ ਕਾਰਨ ਅਤੇ ਫਿਊਚਰ? ਖਾਸ ਕਰ ਮੈਂ ਜਾਣਨਾ ਚਾਹਾਂਗਾ ਕਿ ਪੰਜਾਬੀਆਂ ਦਾ ਕੈਨੇਡਾ ਦੀ ਪੋਲਿਟਿਕਸ ਵਿੱਚ ਕੀ ਰੋਲ ਤੁਸੀਂ ਦੇਖਦੇ ਹੋ?
ਦੇਖੋ, ਬੇਸ਼ੱਕ ਅਸੀਂ ਯੂਕੇ ਵਿੱਚ ਰਹਿੰਦੇ ਹਾਂ, ਤੁਸੀਂ ਪੰਜਾਬ ਭਾਰਤ ਦੇ ਵਿੱਚ ਰਹਿੰਦੇ ਹੋ ਤੇ ਹੋਰ ਕੋਈ ਭਾਵੇਂ ਅਮਰੀਕਾ, ਕੈਨੇਡਾ ਦੇ ਵਿੱਚ ਜਾਂ ਫਿਰ ਕਿਤੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੋਵੇ ਪੰਜਾਬੀ, ਮੈਂ ਖਾਸ ਤੌਰ ਤੇ ਪੰਜਾਬੀਆਂ ਦੀ ਗੱਲ ਕਰਦਾ। ਸੋ ਸਾਰਿਆਂ ਦਾ ਧਿਆਨ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ, ਕੈਨੇਡਾ ਕਿਹੜੀਆਂ ਨਵੀਆਂ ਪਾਲਿਸੀਆਂ ਬਣਾ ਰਿਹਾ, ਕੈਨੇਡਾ ਦੇ ਵਿੱਚ ਕਿਹੜੇ ਨਵੇਂ ਵੀਜ਼ਾ ਸਕੀਮਸ ਖੁੱਲ੍ਹ ਰਹੇ ਨੇ, ਕੰਮਕਾਰ ਕਿਵੇਂ ਹੈ, ਹਾਲਾਤ ਕਿਵੇਂ ਹੈ, ਉੱਥੇ ਮੌਸਮ ਕਿਵੇਂ ਹੈ, ਸੋ ਇਹ ਸਾਰੇ ਹੀ ਜਾਣਨ ਦੇ ਇੱਛੁਕ ਹੁੰਦੇ ਨੇ। ਉੱਥੇ ਹੀ ਆਪਾਂ ਜਦੋਂ ਕੈਨੇਡਾ ਦੀ ਪੋਲਿਟਿਕਸ ਦੀ ਗੱਲ ਕਰਦੇ ਹਾਂ ਤਾਂ ਬੜੀ ਇੰਟਰਸਟਿੰਗ ਹੈ। ਇੰਟਰਸਟਿੰਗ ਪੰਜਾਬੀਆਂ ਵਾਸਤੇ ਇਸ ਕਰਕੇ ਹੈ ਕਿ ਬਹੁਤ ਸਾਰੇ ਪੰਜਾਬੀ ਇਹਦੇ ਵਿੱਚ ਇਨਵੋਲਵ ਨੇ, MP ਬਣਦੇ ਆਏ ਨੇ, ਇੱਥੋਂ ਤੱਕ ਕਿ ਪਾਰਟੀਆਂ ਦੇ ਪ੍ਰਧਾਨ ਤੱਕ ਵੀ ਬਣੇ। ਇਹ ਵੀ ਹੋਇਆ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਜਸਟਿਨ ਟਰੂਡੋ ਸਰਕਾਰ ਬਣਾ ਰਹੇ ਸੀ ਤਾਂ ਉਹਨਾਂ ਦੇ ਕਿੰਗ ਮੇਕਰ ਵੀ ਇੱਕ ਸਿੱਖ, ਦਮਾਲੇ ਵਾਲੇ ਸਿੱਖ ਜਗਮੀਤ ਸਿੰਘ ਹੋਰੀ ਬਣਦੇ ਨੇ, ਜਿਸ ਤੋਂ ਬਾਅਦ ਜਸਟਿਨ ਟਰੂਡੋ ਆਪਣੀ ਸਰਕਾਰ ਬਣਾਉਂਦੇ ਆ। ਸੋ ਇੱਕ ਦਮਾਲੇ ਵਾਲਾ ਸਿੱਖ ਜਿਹਦੀ ਗੱਲ ਤੁਸੀਂ ਕੀਤੀ, ਜਗਮੀਤ ਸਿੰਘ, ਐਨਡੀਪੀ ਦੇ ਪ੍ਰਧਾਨ, ਇਸ ਵਾਰ ਉਹ ਆਪਣੀ ਸੀਟ ਹਾਰ ਗਏ। ਪੰਜਾਬੀਆਂ ਦੇ ਹਰਮਨ ਪਿਆਰੇ, ਸਿੱਖਾਂ ਦੇ ਹਰਮਨ ਪਿਆਰੇ ਤੇ ਉੱਥੋਂ ਦੇ ਬਹੁਤ ਸਾਰੇ ਲੋਕ, ਲੋਕਲ ਲੋਕ ਕੈਨੇਡੀਅਨ ਜਿਹੜੇ ਨੇ, ਉਹਨਾਂ ਨੂੰ ਬੜਾ ਪਸੰਦ ਕਰਦੇ ਸੀ ਕਿ ਇੱਕ ਸਿੱਖ ਜਿਹੜਾ ਹੈਗਾ ਬੜੀ ਮਤਲਬ ਕਿ ਜਿਹੜੀ ਗੱਲ ਕਰਦਾ, ਸੱਚ ਦੇ ਉੱਤੇ ਪਹਿਰਾ ਦੇ ਕੇ ਗੱਲ ਕਰਦਾ। ਸੋ ਉਹ ਸਾਰਿਆਂ ਦੇ ਹਰਮਨ ਪਿਆਰੇ ਸੀ, ਪਰ ਇਸ ਵਾਰ ਜਿਹੜੀ ਹੈ ਉਹ ਆਪਣੀ ਸੀਟ ਵੀ ਉਹਨਾਂ ਦੀ ਗਵਾਚ ਗਈ, ਮਤਲਬ ਕਿ ਉਹ ਲੋਸਟ ਕਰ ਗਏ। ਉਸ ਤੋਂ ਬਾਅਦ ਉਹ ਐਨਡੀਪੀ ਦੇ ਪ੍ਰਧਾਨ ਵਜੋਂ ਵੀ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈਗਾ ਉਹ ਦੇ ਦਿੱਤਾ। ਸੋ ਹੁਣ ਗੱਲ ਜਦੋਂ ਜਿਹੜੇ ਜਗਮੀਤ ਸਿੰਘ ਹੋਰੀ ਨੇ ਉਹਨਾਂ ਬਾਰੇ ਕਰਦੇ ਹਾਂ ਤਾਂ ਜਿਵੇਂ ਮੈਂ ਗੱਲ ਕੀਤੀ ਹੈ ਕਿ ਸੱਚ ਦੇ ਉੱਤੇ ਪਹਿਰਾ ਦੇਣਾ, ਉਹਨਾਂ ਦਾ ਸਮੇਂ-ਸਮੇਂ ਦੇ ਉੱਤੇ 1984 ਦੇ ਵਿੱਚ ਜੋ ਸਿੱਖਾਂ ਦਾ ਜੈਨੋਸਾਈਡ ਭਾਰਤ ਦੇ ਵਿੱਚ, ਦਿੱਲੀ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਹੋਇਆ, ਉਹਦੇ ਉੱਤੇ ਉਹਨਾਂ ਦਾ ਬਲੰਟਲੀ ਜਿਹੜਾ ਹੈਗਾ ਉਹ ਸਟੇਟਮੈਂਟ ਆਉਂਦੀ ਰਹੀ ਹੈ। ਇਹੀ ਨਹੀਂ ਕਿ ਇਕੱਲੀ ਜੈਨੋਸਾਈਡ ਜਿਹੜੀ ਭਾਰਤ ਦੇ ਵਿੱਚ ਹੋਈ ਹੈ, ਈਵਨ ਦੁਨੀਆ ਦੇ ਵਿੱਚ ਕਿਤੇ ਵੀ ਜੈਨੋਸਾਈਡ ਕਿਸੇ ਨਾਲ ਧੱਕਾ ਹੁੰਦਾ ਹੈ ਤਾਂ ਜਿਹੜੇ ਜਗਮੀਤ ਸਿੰਘ ਨੇ ਉਹਦੇ ਉੱਤੇ ਗੱਲਬਾਤ ਕਰਦੇ ਰਹੇ ਆ। ਸੋ ਨਵੰਬਰ 1984 ਇਸ ਦੀ ਗੱਲ ਕਰਨ ਦੇ ਕਰਕੇ ਹੀ ਉਹਨਾਂ ਨੂੰ ਐਡਾ ਵੱਡਾ ਖਮਿਆਜ਼ਾ ਭੁਗਤਣਾ ਪਿਆ ਸੀ ਕਿ ਭਾਰਤ ਨੇ ਉਹਨਾਂ ਦਾ ਵੀਜ਼ਾ ਜਿਹੜਾ ਹੈਗਾ ਉਹ ਡਿਨਾਈ ਕਰ ਦਿੱਤਾ ਸੀਗਾ। ਮਤਲਬ ਕਿ ਇੱਕ ਸਿੱਖ ਜਿਹੜਾ ਹੈਗਾ ਉਹ ਐਡੀ ਵੱਡੀ ਇੱਕ ਆਪਾਂ ਕਹੀਏ ਵੀ ਅਹੁਦੇ ਦੇ ਉੱਤੇ ਐਨਡੀਪੀ ਦਾ ਪ੍ਰਧਾਨ ਹੋਣਾ, ਇੱਕ ਰਾਜਨੀਤਿਕ ਪਾਰਟੀ ਦਾ ਪ੍ਰਧਾਨ ਹੋਣਾ।
ਸੋ ਉਹਦਾ ਵੀਜ਼ਾ ਜਿਹੜਾ ਡਿਨਾਈ ਹੋ ਜਾਣਾ, ਇਹ ਬੜੀ ਵੱਡੀ ਗੱਲ ਹੁੰਦੀ ਹੈ। ਸੋ ਜਗਮੀਤ ਸਿੰਘ ਦਾ ਵੀਜ਼ਾ ਡਿਨਾਈ ਭਾਰਤ ਵੱਲੋਂ ਹੋਇਆ, ਉਸ ਤੋਂ ਬਾਅਦ ਵੀ ਉਹ ਕੰਟੀਨਿਊਟੀ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕਰਦੇ ਰਹੇ। ਈਵਨ ਜਦੋਂ ਆਪਾਂ ਦੇਖਦੇ ਹਾਂ ਭਾਈ ਹਰਦੀਪ ਸਿੰਘ ਨਿੱਜਰ ਹੋਰਾਂ ਦਾ ਕਤਲ ਹੋ ਜਾਂਦਾ, ਉਹਦੇ ਉੱਤੇ ਵੀ ਜਗਮੀਤ ਸਿੰਘ ਹੋਰਾਂ ਦੀ ਸਟੇਟਮੈਂਟ ਜਿਹੜੀ ਹੈ ਉਹ ਆ ਜਾਂਦੀ ਹੈ। ਇਹ ਤੇ ਜੇ ਗੱਲ ਹੁਣ ਆਪਾਂ ਇੱਕ ਹੋਰ ਵੀ ਕਰਦੇ ਜਾਈਏ ਕਿ ਜਗਮੀਤ ਸਿੰਘ ਹੋਰਾਂ ਦੇ ਕੈਰੀਅਰ ਦੇ ਵਿੱਚ ਜਦੋਂ ਤੋਂ ਉਹ NDP ਦੇ ਪ੍ਰਧਾਨ ਬਣੇ ਨੇ, ਖਾਸ ਤੌਰ ਦੇ ਉੱਤੇ ਉਹਨਾਂ ਦੇ ਉੱਤੇ ਮੀਡੀਆ ਟਰਾਇਲ ਜਿਹੜੀ ਆ ਭਾਰਤ ਦੇ ਵਿੱਚ ਚੱਲਦੀ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਖਿਲਾਫ ਟਿੱਪਣੀਆਂ ਜਿਹੜੀਆਂ ਨੇ ਉਹ ਲਗਾਤਾਰ ਚੱਲਦੀਆਂ ਰਹੀਆਂ। ਇੱਥੋਂ ਤੱਕ ਕਿ ਉਹਨਾਂ ਦੇ ਕਤਲ ਦੀ ਵਿਉਂਤਬੰਦੀ ਦੀਆਂ ਗੱਲਾਂ ਵੀ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਕਮੈਂਟਸ ਦੇ ਰੂਪ ਦੇ ਵਿੱਚ ਦੇਖੀਆਂ ਗਈਆਂ। ਮਤਲਬ ਕਿ ਇੱਥੋਂ ਤੱਕ ਤੁਸੀਂ ਦੇਖੋ ਭਈ ਜਿਹੜੇ ਲੋਕ ਉਸ ਵੇਲੇ ਭਾਈ ਹਰਦੀਪ ਸਿੰਘ ਨਿੱਜਰ ਹੋਰਾਂ ਦੇ ਕਤਲ ਦੀ ਜਿਹੜੀ ਹੈ ਪ੍ਰਸ਼ੰਸਾ ਕਰ ਰਹੇ ਸੀ ਕਿ ਬਹੁਤ ਵਧੀਆ ਹੋਇਆ, ਇਹ ਖਾਲਿਸਤਾਨੀ ਨੇ, ਇਹਨਾਂ ਨੂੰ ਮਰਨਾ ਚਾਹੀਦਾ ਹੈ, ਮਾਰ ਦੇਣਾ ਚਾਹੀਦਾ ਹੈ, ਉੱਥੇ ਹੀ ਇਹੋ ਜਿਹੀਆਂ ਗੱਲਾਂ ਵੀ ਕਹੀਆਂ ਗਈਆਂ ਕਿ ਜਗਮੀਤ ਸਿੰਘ ਦਾ ਅਗਲਾ ਨੰਬਰ ਹੋਣਾ ਚਾਹੀਦਾ। ਸੋ ਮੀਡੀਆ ਟਰਾਇਲ ਚੱਲਦੀ ਰਹੀ, ਉਹਨਾਂ ਦੇ ਖਿਲਾਫ ਜਿਹੜੀ ਹੈ ਇਹ ਬਹੁਤ ਸਾਰੀ ਜਿਹੜੀ ਆਪਾਂ ਕਹੀਏ ਵੀ ਬਹਿਸ ਵੀ ਹੈ ਉਹ ਕੰਟੀਨਿਊਟੀ ਦੇ ਨਾਲ ਚੱਲਦੀ ਰਹੀ। ਉੱਥੇ ਹੀ ਉਹ ਪੰਜਾਬੀਆਂ ਦੇ ਹਰਮਨ ਪਿਆਰੇ ਵੀ ਬਣੇ ਰਹੇ ਆ। ਪਰ ਕਿਤੇ ਨਾ ਕਿਤੇ ਇਸ ਵਾਰ ਉਹਨਾਂ ਨੂੰ ਆਪਣੀ ਸੀਟ ਜਿਹੜੀ ਉਹ ਛੱਡਣੀ ਪਈ ਹੈ ਤੇ NDP ਛੱਡਣੀ ਪਈ ਹੈ, ਜਿਸ ਦਾ ਅਫਸੋਸ ਸਿਰਫ ਕੈਨੇਡਾ ਦੇ ਵਿੱਚ ਬੈਠੇ ਪੰਜਾਬੀ ਨਹੀਂ ਕਰ ਰਹੇ, ਬਲਕਿ ਪੂਰੀ ਦੁਨੀਆ ਦੇ ਵਿੱਚ ਬੈਠੇ ਹੋਏ ਪੰਜਾਬੀ ਇਸ ਗੱਲ ਤੋਂ ਅਫਸੋਸ ਜਿਹੜਾ ਹੈਗਾ ਉਹ ਜ਼ਾਹਰ ਕਰ ਰਹੇ ਨੇ ਕਿ ਭਾਈ ਜਗਮੀਤ ਸਿੰਘ ਜਿਹੜੇ ਨੇ ਪੋਲਿਟਿਕਸ ਚੋਂ ਬਾਹਰ ਨਹੀਂ ਹੋਣੇ ਚਾਹੀਦੇ ਸੀ। ਕਿਉਂ? ਉਹਦਾ ਕਾਰਨ ਹੈ, ਉਹ ਕਹਿੰਦੇ ਵੀ ਇੱਕ ਸਿੱਖ ਹੋਣ ਦੇ ਨਾਲ ਨਾਲ ਦੁਮਾਲੇ ਵਾਲਾ ਸਿੱਖ ਹੋਣਾ, ਯਾਨੀ ਕਿ ਇੱਕ ਸਿੰਘ ਹੋਣਾ, ਅੰਮ੍ਰਿਤਧਾਰੀ ਹੋਣਾ, ਉਸ ਤੋਂ ਬਾਅਦ ਕੈਨੇਡੀਅਨ ਰਾਜਨੀਤਿਕ ਪਾਰਟੀ ਦਾ ਪ੍ਰਧਾਨ ਹੋਣਾ, ਇਹ ਆਉਂਦੀਆਂ ਨਵੀਆਂ ਪੀੜ੍ਹੀਆਂ ਦੇ ਲਈ ਵੀ ਦਰਵਾਜ਼ੇ ਖੋਲ੍ਹਣ ਵਾਲਾ ਜਗਮੀਤ ਸਿੰਘ ਹੈਗਾ ਵੀ ਇਹ ਕੀਤਾ ਜਾ ਸਕਦਾ। ਇਹੀ ਨਹੀਂ, ਮੈਂ ਇੱਥੇ ਹੀ ਬਸ ਨਹੀਂ ਕਵਾਂਗਾ ਭਈ ਇੱਕ ਵਾਰ ਇਹ ਵੀ ਕਹਿ ਦਿੱਤਾ ਗਿਆ ਵੀ ਹੋ ਸਕਦਾ ਵੀ ਅਗਲਾ ਪ੍ਰਧਾਨ ਮੰਤਰੀ ਕੈਨੇਡਾ ਦਾ ਇੱਕ ਸਿੱਖ ਹੋਵੇ। ਸੋ ਇਹ ਦਰਵਾਜ਼ੇ, ਇਹ ਜਿਹੜੇ ਆਪਾਂ ਕਹੀਏ ਵੀ ਰਸਤੇ ਜਿਹੜੇ ਨੇ ਉਹ ਜਗਮੀਤ ਸਿੰਘ ਹੋਰਾਂ ਨੇ ਖੋਲ੍ਹ ਦਿੱਤੇ ਆ। ਸੋ ਉਹਨਾਂ ਦੇ ਖੋਲ੍ਹੇ ਦਰਵਾਜ਼ਿਆਂ ਦੀ ਬਦੌਲਤ ਹੋ ਸਕਦਾ ਆਉਂਦੇ ਸਮੇਂ ਦੇ ਵਿੱਚ, ਫਿਊਚਰ ਦੇ ਵਿੱਚ ਕੋਈ ਨਾ ਕੋਈ ਸਿੱਖ ਜਿਹੜਾ ਉਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਬਣ ਕੇ ਅੱਗੇ ਆਵੇ। ਸੋ ਬਾਕੀ ਜਿਹੜੇ 22 ਪੰਜਾਬੀ ਨੇ ਉਹ ਵੀ ਬਹੁਤ ਵਧੀਆ ਨੇ। ਉਹਨਾਂ ਦੇ ਵਿੱਚੋਂ ਇੱਕ ਸੁੱਖ ਧਾਲੀਵਾਲ ਹੈ ਜੋ ਸੱਚ ਦੀ ਗੱਲ ਕਰਦੇ ਨੇ, ਸਿੱਖਾਂ ਦੇ ਉੱਤੇ ਹੋਈ ਜਿਹੜੇ ਧੱਕੇ ਦੀ ਗੱਲ ਕਰਦੇ ਆ, ਸੋ ਉਹ ਵੀ ਆਪਣੀ ਸੀਟ ਜਿਹੜੀ ਉਹ ਜਿੱਤ ਗਏ ਆ। ਸੋ ਕੁੱਲ ਮਿਲਾ ਕੇ ਦੇਖੀਏ ਵੀ ਜਗਮੀਤ ਸਿੰਘ ਅਤੇ ਜਸਟਿਨ ਟਰੂਡੋ ਹੋਰਾਂ ਦਾ ਆਪਾਂ ਕਹੀਏ ਵੀ ਬਾਹਰ ਹੋ ਜਾਣਾ ਪੋਲਿਟਿਕਸ ਦੇ ਵਿੱਚੋਂ, ਇਹ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਠੇਸ ਲਾਉਣ ਵਾਲੀ ਗੱਲ ਆ। ਪਰ ਗੱਲ ਇਹ ਨਹੀਂ ਹੈ, ਆਪਾਂ ਇਮੋਸ਼ਨਸ ਦੀ ਗੱਲ ਨਹੀਂ ਕਰਾਂਗੇ ਕਿ ਇਮੋਸ਼ਨਲੀ ਆਪਾਂ ਉਹਨਾਂ ਦੇ ਨਾਲ ਅਟੈਚ ਆ ਤਾਂ ਉਹ ਵਾਕਿਆ ਹੀ ਉਹ ਰਹਿਣੇ ਚਾਹੀਦੇ ਸੀ। ਸੋ ਇਹ ਕੈਨੇਡੀਅਨ ਜਿਹੜੇ ਸਥਾਨਕ ਕੈਨੇਡੀਅਨ ਲੋਕ ਨੇ ਉਹਨਾਂ ਨੇ ਫੈਸਲਾ ਕਰਨਾ ਹੁੰਦਾ, ਉਹਨਾਂ ਦੀ ਵੋਟ ਹੁੰਦੀ ਹੈ। ਸੋ ਆਪਾਂ ਤਾਂ ਇੱਕ ਆਪਣੀ ਗੱਲਬਾਤ ਜਿਹੜੀ ਉਹ ਰੱਖ ਸਕਦੇ ਹਾਂ। ਸੋ ਉਹਨਾਂ ਨੇ ਫੈਸਲਾ ਕੀਤਾ, ਲਿਬਰਲ ਦੁਬਾਰਾ ਆ ਗਈ, ਕੰਜ਼ਰਵੇਟਿਵ ਹਾਰ ਗਈ, ਜਸਟਿਨ ਟਰੂਡੋ ਬਾਹਰ ਹੋ ਗਏ, ਜਗਮੀਤ ਸਿੰਘ ਬਾਹਰ ਹੋ ਗਏ। ਸੋ ਹੁਣ ਕਿਸ ਤਰੀਕੇ ਦੇ ਨਾਲ ਅਗਲੀ ਕੈਨੇਡਾ ਦੀ ਰਾਜਨੀਤੀ ਚੱਲਦੀ, ਇਹ ਵੇਖਣਾ ਹੋਵੇਗਾ ਜੀ।
ਦਲ ਸਿੰਘ ਜੀ, ਇਸ ਦੇ ਨਾਲ ਹੀ ਜੋ ਬਾਕੀ ਦੇ ਪੰਜਾਬੀ ਨੇ ਉਹ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਤੋਂ ਕੀ ਉਮੀਦ ਜੋ ਪੰਜਾਬੀ ਨੇ ਜਾਂ ਸਿੱਖ ਉਹ ਲਾ ਕੇ ਬੈਠੇ ਹੋਣਗੇ?
ਦੇਖੋ, ਉਮੀਦ ਕੋਈ ਜ਼ਿਆਦਾ ਨਹੀਂ ਹੁੰਦੀ। ਜਿਹੜੇ ਪੰਜਾਬੀ MPs ਚੁਣੇ ਜਾਂਦੇ ਨੇ ਨਾ, ਇਹਨਾਂ ਤੋਂ ਬਹੁਤੀ ਉਮੀਦ ਨਹੀਂ ਹੁੰਦੀ। ਇਹ ਸਿਰਫ ਤੇ ਸਿਰਫ ਪੰਜਾਬੀਆਂ ਦੇ ਪਾਠਾਂ ਦੇ ਜਿਹੜੇ ਭੋਗ ਹੁੰਦੇ ਨੇ ਉੱਥੇ ਜਾਂਦੇ ਨੇ, ਨਗਰ ਕੀਰਤਨਾਂ 'ਚ ਸ਼ਾਮਲ ਹੁੰਦੇ ਆ ਤੇ ਸਾਡੇ ਲੋਕ ਇਹਨਾਂ ਨੂੰ ਬੜੀ ਖੁਸ਼ੀ-ਖੁਸ਼ੀ ਸਰੋਪਾਉ ਪਾ ਦਿੰਦੇ ਆ, ਇਹ ਭਾਸ਼ਣ ਦੇ ਦਿੰਦੇ ਆ, ਬੋਲੇ ਸੋ ਨਿਹਾਲ ਕਰ ਦਿੰਦੇ ਆ ਤੇ ਇਹਨੇ ਦੇ ਵਿੱਚ ਹੀ ਸਾਡੇ ਲੋਕ ਖੁਸ਼ ਹੋ ਜਾਂਦੇ ਆ। ਤੇ ਜਦੋਂ ਗੱਲ ਆਉਂਦੀ ਹੈ ਸਿੱਖਾਂ ਦੇ ਨਾਲ ਹੋਏ ਧੱਕੇ ਦੀ, ਉੱਥੇ ਬਹੁਤੇ ਜਿਹੜੇ ਨੇ ਪੰਜਾਬੀ MP ਚੁੱਪ ਰਹਿ ਜਾਂਦੇ ਆ। ਉਹਨਾਂ ਦੇ ਵਿੱਚ ਪਤਾ ਨਹੀਂ ਕੀ ਪ੍ਰੋਬਲਮ ਹੈ ਕਿ ਉਹ ਗਾਜ਼ਾ ਦੇ ਨਾਲ ਹੋਏ ਧੱਕੇ ਦੀ ਗੱਲ ਤਾਂ ਕਰਦੇ ਆ ਕਿ ਗਾਜ਼ਾ ਦੇ ਵਿੱਚ ਧੱਕਾ ਹੋਇਆ, ਪਰ ਜਦੋਂ ਗੱਲ ਹੁੰਦੀ ਹੈ ਪੰਜਾਬੀਆਂ ਦੇ ਨਾਲ ਹੋਏ ਧੱਕੇ ਦੀ, ਤਾਂ ਉੱਥੇ ਉਹ ਅਕਸਰ ਵੇਖਿਆ ਗਿਆ ਚੁੱਪ ਕਰਕੇ ਰਹਿ ਜਾਂਦੇ ਆ। ਜਿਵੇਂ ਹੁਣ ਇੰਗਲੈਂਡ ਦੀ ਵੀ ਆਪਾਂ ਗੱਲ ਕਰ ਲੈਂਦੇ ਆ, ਇੱਥੇ ਵੀ ਸਾਡੇ ਪੰਜਾਬੀ MPs ਹੈਗੇ ਆ, ਪਰ ਕਦੇ ਵੀ ਉਹਨਾਂ ਨੇ ਸਿੱਖਾਂ ਦੀ ਗੱਲ ਨਹੀਂ ਕੀਤੀ। ਬੇਸ਼ੱਕ ਕਤਲਾਂ ਦੀ ਗੱਲ ਹੋਏ ਜਾਂ ਫਿਰ ਧੱਕੇ ਦੀ ਗੱਲ ਹੋਵੇ ਜਾਂ ਹੋਰ ਪਾਣੀਆਂ ਦੇ ਮਸਲੇ ਦੀ ਕੋਈ ਵੀ ਗੱਲਬਾਤ ਹੋਏ, ਸੋ ਉੱਥੇ ਉਹ ਜ਼ਿਆਦਾਤਰ ਚੁੱਪ ਹੀ ਰਹਿੰਦੇ ਆ। ਸੋ ਜੇ ਤੁਸੀਂ ਜਿਹੜੀ ਸਵਾਲ ਪੁੱਛਿਆ ਵੀ ਕਿੰਨੀ ਕੁ ਉਮੀਦ ਹੈ, ਉਮੀਦ ਇੰਨੀ ਕੁ ਹੀ ਹੈ ਜਿੰਨੀ ਕੁ ਪਹਿਲਾਂ ਸੀਗੀ ਜੀ।
ਜੀ, ਦਿਲ ਤੋਂ ਧੰਨਵਾਦ ਕਰਦੇ ਹਾਂ। ਕਾਫੀ ਮਤਲਬ ਕਿ ਵੱਡੇ ਜੋ ਚੇਂਜਸ ਹੁਣ ਕੈਨੇਡਾ ਦੇ ਪੋਲਿਟਿਕਸ ਵਿੱਚ ਆਉਣਗੇ, ਉਹਨਾਂ ਸਾਰੇ ਅਪਡੇਟਸ ਨੂੰ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ ਤੇ ਸਹੀ ਜਾਣਕਾਰੀਆਂ ਤੁਹਾਡੇ ਥਰੂ ਦਰਸ਼ਕਾਂ ਦੇ ਅੱਗੇ ਪਹੁੰਚਾਵਾਂਗੇ। ਸਰ, ਧੰਨਵਾਦ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।